ਮੈਂ ਜਾਣਦਾ ਕਿ ਤੁਸੀਂ ਵੀ boxing day ਉੱਤੇ ਸ਼ਾਪਿੰਗ ਕਰਨ ਦੀ ਪਲੈਨਿੰਗ ਕਰ ਰਹੇ ਹੋ ਤੇ ਇਹ ਸ਼ਾਪਿੰਗ ਕਰਨ ਵੇਲੇ ਆਪਣੇ ਸਾਰਿਆਂ ਦੇ ਦਿਮਾਗ ਦੇ ਵਿੱਚ ਇੱਕੋ ਹੀ ਚੀਜ਼ ਹੁੰਦੀ ਹੈ ਕਿ ਇਸ ਦਿਨ ਭਾਰੀ ਡਿਸਕਾਊਂਟ ਲੱਗੇ ਹੋਣਗੇ। ਪਰ ਕੀ ਤੁਸੀਂ boxing Day ਦਾ ਇਤਿਹਾਸ ਜਾਣਦੇ ਹੋ? Boxing Day ਦਾ ਇਤਿਹਾਸ 17ਵੀਂ ਸਦੀ ਦੇ ਵਿੱਚ ਪਹੁੰਚ ਜਾਂਦਾ, ਜਿੱਥੋਂ ਇਹ ਦਿਨ ਚੱਲਿਆ ਸੀ। ਦਰਅਸਲ 17ਵੀਂ ਸਦੀ ਦੇ ਵਿੱਚ ਬਰਤਾਨਵੀ ਸ਼ਾਹੀ ਘਰਾਣੇ ਵੱਲੋਂ ਜੋ christmas ਦੇ ਉੱਤੇ ਉਹਨਾਂ ਵੱਲੋਂ ਸੈਲੀਬ੍ਰੇਸ਼ਨ ਕੀਤੀ ਜਾਂਦੀ ਸੀ ਤੇ ਉਸ ਦਿਨ ਜੋ ਵੀ ਖਾਣ ਪੀਣ ਵਾਲੀਆਂ ਚੀਜ਼ਾਂ ਸ਼ਾਹੀ ਮਹਿਲ ਦੇ ਵਿੱਚ ਬਚ ਜਾਂਦੀਆਂ ਸੀ, ਉਹਨਾਂ ਨੂੰ christmas ਤੋਂ ਅਗਲੇ ਦਿਨ ਬਾਕਸ ਦੇ ਵਿੱਚ, ਯਾਨੀ ਕਿ ਡੱਬਿਆਂ ਦੇ ਵਿੱਚ ਪਾ ਕੇ ਉਸ ਮਹਿਲ ਦੇ ਵਿੱਚ ਕੰਮ ਕਰਨ ਵਾਲੇ ਕਰਮਚਾਰੀਆਂ ਨੂੰ ਦੇ ਦਿੱਤਾ ਜਾਂਦਾ ਸੀ। ਇਸੇ ਰੀਸੋ ਰੀਸ ਦੇ ਵਿੱਚ ਹੋਰ ਵੀ ਜਿੰਨੇ ਬਰਤਾਨੀਆ ਦੇ ਵੱਡੇ ਲੋਕ ਸੀ, ਅਮੀਰ ਲੋਕ ਸੀ, ਸ਼ਾਹੀ ਲੋਕ ਸੀ, ਉਹਨਾਂ ਨੇ ਵੀ ਆਪਣੇ ਘਰੇ ਕੰਮ ਕਰਨ ਵਾਲੇ ਲੋਕਾਂ ਨੂੰ ਇਸੇ ਤਰੀਕੇ ਨਾਲ ਹੀ christmas ਦੇ ਉੱਤੇ ਬਾਕਸ ਦੇ ਵਿੱਚ ਪਾ ਕੇ ਚੀਜ਼ਾਂ ਦੇਣੀਆਂ ਸ਼ੁਰੂ ਕਰ ਦਿੱਤੀਆਂ ਤੇ ਇਹਦੀ ਦੇਖਾ ਦੇਖੀ ਤਕਰੀਬਨ ਅਗਲੇ 50 ਕੁ ਸਾਲਾਂ ਦੇ ਵਿੱਚ, ਯਾਨੀ ਕਿ 18ਵੀਂ ਸਦੀ ਦੀ ਸ਼ੁਰੂਆਤ ਤੱਕ, ਇਹ ਦੁਕਾਨਦਾਰਾਂ ਨੇ ਵੀ ਇਸ ਮਾਡਲ ਨੂੰ ਅਪਣਾ ਲਿਆ, ਕਿਉਂਕਿ christmas ਦੇ ਉੱਤੇ ਜੋ ਵੀ ਚੀਜ਼ਾਂ ਬਣਾਈਆਂ ਜਾਂਦੀਆਂ ਸੀ, ਕੱਪੜੇ ਬਣਾਏ ਜਾਂਦੇ ਸੀ, ਖਾਣ ਪੀਣ ਵਾਲੇ ਪਦਾਰਥ ਬਣਾਏ ਜਾਂਦੇ ਸੀ, ਤਾਂ ਉਹ ਜਿੰਨੇ ਵਿਕ ਜਾਂਦੇ ਸੀ ਵੈਲ ਐਂਡ ਗੁੱਡ, ਤੇ ਬਾਕੀ ਜਿਹੜੇ ਹੈਗੇ ਆ ਕਿ christmas ਤੋਂ ਅਗਲੇ ਦਿਨ ਸਸਤੀਆਂ ਦਰਾਂ ਦੇ ਉੱਤੇ, ਸਸਤੀਆਂ ਕੀਮਤਾਂ ਦੇ ਉੱਤੇ ਲਾ ਦਿੱਤੇ ਜਾਂਦੇ ਸੀ। ਤੇ ਅੱਜ ਜਦੋਂ ਹੁਣ ਅਸੀਂ 21ਵੀਂ ਸਦੀ ਦੇ ਵਿੱਚ ਬੈਠੇ ਹਾਂ, ਤਾਂ ਉਸ ਮੌਕੇ ਇਹ ਵੱਡੀ ਤਾਦਾਦ ਦੇ ਵਿੱਚ ਇੱਕ ਕਾਰੋਬਾਰ ਬਣ ਚੁੱਕਿਆ। ਜੇਕਰ ਅੱਜ ਦੀ ਗੱਲ ਕਰਨੀ ਹੋਵੇ ਤਾਂ ਇਸ ਦਿਨ ਤਕਰੀਬਨ 5 ਬਿਲੀਅਨ US dollar ਦੀ ਖਰੀਦਦਾਰੀ ਹੁੰਦੀ ਹੈ ਤੇ ਲੋਕ ਵੱਡੀ ਤਾਦਾਦ ਦੇ ਵਿੱਚ ਇਸ ਦਿਨ ਦੀ ਉਡੀਕ ਕਰਦੇ ਆ। ਤੇ ਇਹ ਦਿਨ christmas ਤੋਂ ਅਗਲੇ ਦਿਨ ਹੁਣ ਇਕੱਲੇ ਪੱਛਮੀ ਮੁਲਕਾਂ 'ਚ ਨਹੀਂ ਮਨਾਇਆ ਜਾਂਦਾ, ਪੂਰੀ ਦੁਨੀਆ ਭਰ ਦੇ ਵਿੱਚ ਫੈਲ ਚੁੱਕਿਆ। ਖਾਸ ਤੌਰ ਤੇ ਉੱਤੇ ਭਾਰਤ ਵਰਗੇ ਮੁਲਕਾਂ ਦੇ ਵਿੱਚ ਵੀ ਇਸ ਤਿਉਹਾਰ ਨੂੰ, ਇਸ ਦਿਨ ਨੂੰ ਸ਼ਾਪਿੰਗ ਦਿਨ ਦੇ ਤੌਰ ਦੇ ਉੱਤੇ ਮਨਾਇਆ ਦੇਖਿਆ ਜਾਂਦਾ ਹੈਗਾ। ਮੈਨੂੰ ਲੱਗਦਾ ਕਿ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੋਵੇਗੀ। ਤੁਸੀਂ ਇਸ ਤਰੀਕੇ ਨਾਲ ਹੀ sea7 Australia ਨਾਲ ਜੁੜੇ ਰਹੋ। ਮਿਹਰਬਾਨੀ, ਸ਼ੁਕਰੀਆ, ਸਤਿ ਸ਼੍ਰੀ ਅਕਾਲ।